ਜਿਹਦੀ ਭੈਣ ਆ ਇੱਕ ਵਾਰੀ ਲਾਉਂਦੇ ਉਹਦੇ ਨਾਲ ਯਾਰੀ, ਜਿਹੜੀ ਪੈਦਾਇਸ਼ ਹੀ ਹੈ ਮਾੜੀ, ਉਹ ਨਹੀਂ ਘਰੇ ਵਾੜੀ ਦੇ, ਇਹੋ ਜਿਹੇ ਯਾਰਾਂ ਨਾਲੋਂ ਕੁੱਤੇ ਪਾਲੀ ਦੇ। ਕਿਹਾ 5 ਮਿੰਟ ਪੈਸੇ ਮਿਲਣਗੇ, ਉਹ ਕਹਿੰਦਾ ਜੀ ਠੀਕ ਆ, ਉਹਨੇ ਬੁਲਾਇਆ ਨਹੀਂ ਮੈਨੂੰ। ਆਪਣਾ ਪੰਜਾਬੀ ਭਈਏ ਨੇ, ਆਪਣਾ ਪੰਜਾਬੀ ਆਉਣ ਤੋਂ ਪਹਿਲਾਂ 200 ਲੈ ਲੈਂਦਾ। ਫਰਕ ਇੰਨਾ ਕੁ ਹੀ ਆ। ਉਹ 'ਚ ਮੈਂ ਲਿਖਿਆ ਸੀਗਾ, ਅੱਕੇ ਹੋਏ ਨੇ। ਮੈਂ ਕਿਹਾ ਉਹ ਆਊਗਾ, ਉਹ ਆਊਗਾ, ਪੰਜਾਬ 'ਚ ਸਾਰਾ ਭਈਆ ਆਊਗਾ। ਮੈਂ ਕਿਹਾ ਚਾਰੇ ਪਾਸੇ ਭਈਏ ਹੋਣਗੇ, ਟਾਵਾਂ ਟਾਵਾਂ ਜਿਹਾ ਪੰਜਾਬੀ ਤੈਨੂੰ ਲੱਭੂ, ਭਈਆਂ ਦਾ ਪੱਕਾ ਰਾਜ ਆਊਗਾ। ਪੰਜਾਬੀ ਲਿਖਦੇ ਆ ਜਿਹੜੇ ਹੋ ਗਈ, ਮਤਲਬ ਵਿਆਹ ਤੋਂ ਪਹਿਲਾਂ ਤਾਂ ਲਿਖਦਾ ਸੀਗਾ। ਉਦੋਂ ਬਾਅਦ ਫਿਰ ਮੈਂ ਜਦ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਫਿਰ ਮੈਂ ਲਿਖਣੇ ਬੰਦ ਕਰਤੇ।
ਠੀਕ ਆ।
ਤੇ ਜਿੱਦਣ ਸਿੱਧੂ ਮੂਸੇਵਾਲਾ ਮਰਿਆ, ਉਦਣ ਉਹਨੇ ਇੱਕ ਗੱਲ ਕਹੀ ਸੀ, ਉਹ ਕਹਿੰਦਾ ਜੇ ਬੰਦੇ ਦੇ ਅੰਦਰ ਟੈਲੈਂਟ ਆ ਨਾ, ਤਾਂ ਉਹਨੂੰ ਦਿਖਾਣਾ ਚਾਹੀਦਾ, ਦੱਬਣਾ ਨਹੀਂ ਚਾਹੀਦਾ। ਮੈਂ ਕਿਹਾ ਯਾਰ ਗੱਲ ਲੱਖ ਰੁਪਏ ਦੀ ਆ। ਫਿਰ ਮੈਂ ਦੁਬਾਰਾ ਫੇਰ ਕਾਪੀ ਕਲਮ ਚੱਕ ਲਈ।
ਸਿੱਧੂ ਮੂਸੇ ਵਾਲੇ ਤੋਂ ਪ੍ਰਭਾਵਿਤ ਹੋ ਗਿਆ।
ਹਾਂ, ਬਿਲਕੁਲ ਸਹੀ ਗੱਲ ਆ ਯਾਰ। ਜਿਹੜਾ ਬੰਦਾ ਜਿਹਤੋਂ ਪ੍ਰਭਾਵਿਤ ਹੁੰਦਾ ਛੋਟੇ ਵੀਰ, ਉਹ ਉਹਨੂੰ ਹੀ ਯਾਦ ਕਰਦਾ। ਤੇ ਉਹਦੇ ਵਿੱਚ ਫਿਰ ਮੈਂ ਗਾਣਾ ਲਿਖਿਆ ਸੀ ਇੱਕ, ਜਿਵੇਂ ਅੱਜ ਕੱਲ੍ਹ ਦੇ ਮਾਹੌਲ ਦੇਖ ਕੇ ਨਾ, ਜਿਵੇਂ ਬੰਦੇ ਬਹੁਤ ਵਿੱਚ ਗੰਦੇ ਵੀ ਨੇ, ਬਹੁਤ ਬੰਦੇ ਵਧੀਆ ਵੀ ਨੇ। ਜਿਵੇਂ ਹੁਣ ਯਾਰ ਦੋਸਤ ਨਾਲ ਆੜੀ ਪਾ ਲੈਂਦੇ ਨੇ, ਉਹਦੀਆਂ ਭੈਣਾਂ ਦਾ ਗਲਤ ਨਿਗਾਹ ਚ, ਉਹਦੇ ਵਾਸਤੇ ਲਿਖਿਆ ਸੀਗਾ। ਮੈਂ ਕਿਹਾ ਜਿਹਦੀ ਭੈਣ ਆ ਇੱਕ ਵਾਰੀ ਲਾਉਂਦੇ ਉਹਦੇ ਨਾਲ ਯਾਰੀ, ਜਿਹੜੀ ਪੈਦਾਇਸ਼ ਹੀ ਹੈ ਮਾੜੀ, ਉਹ ਨਹੀਂ ਘਰੇ ਵਾੜੀ ਦੇ, ਇਹੋ ਜਿਹੇ ਯਾਰਾਂ ਨਾਲੋਂ ਕੁੱਤੇ ਪਾਲੀ ਦੇ, ਇਹੋ ਜਿਹੇ ਯਾਰਾਂ ਨਾਲੋਂ ਕੁੱਤੇ ਪਾਲੀ ਦੇ। ਤੇ ਫਿਰ ਮੈਂ ਦੂਜਾ ਪੈਰਾ ਲਿਖਿਆ। ਲਿਖਤਾ ਮੈਂ ਜੇ ਆਪਣੀ ਆਈ ਤੇ ਆ ਜਾ, ਲਿਖਣ ਨੂੰ 10 ਮਿੰਟ 'ਚ ਵੀ ਲਿਖ ਦੇਣਾ, ਲਿਖਣ ਨੂੰ ਮੈਂ ਸਾਰੇ ਦਿਨ ਲਿਖਾਂ। ਜੇ ਮੈਂ ਕਲਮ ਚੱਕ ਲਈ ਫਿਰ ਤਾਂ ਮੈਂ ਲਿਖ ਦੇਣਾ, ਜੇ ਮੈਂ ਲਿਖ ਕੇ ਪੈਰਾ ਛੱਡਤਾ, ਉੱਧਰੋਂ ਹਾਕ ਮਾਰ ਲਈ, ਠੇਕੇਦਾਰੀ ਕਰਦੇ ਹਾਂ, ਉੱਧਰੋਂ ਹਾਕ ਮਾਰ ਲਈ, ਆ ਗਿਆ ਬਾਈ, ਚਲੋ ਵਿੱਚੇ ਰਹਿ ਗਿਆ। ਆਹ ਗੱਲ ਆ। ਫਿਰ ਮੈਂ ਦੂਜਾ ਪੈਰਾ ਲਿਖਿਆ ਸੀਗਾ, ਮੈਂ ਕਿਹਾ ਮਾਵਾਂ ਧੀਆਂ ਭੈਣਾਂ ਆਪਣੇ ਵੀ ਘਰੇ ਨੇ, ਇਹੋ ਜਿਹੇ ਕੰਮ ਮੂਹਰੇ ਆਪਣੇ ਵੀ ਖੜ੍ਹੇ ਨੇ, ਆਉਂਦੇ ਨੇ ਹਮੇਸ਼ਾ ਗੇੜੇ ਬੰਨ੍ਹੀ ਬਾਰੀ ਦੇ, ਇਹੋ ਜਿਹੇ ਯਾਰਾਂ ਨਾਲੋਂ ਕੁੱਤੇ ਪਾਲੀ ਦੇ।
ਬਾਈ, ਜਿਵੇਂ ਯਾਰ ਦੋਸਤ ਧੋਖਾ ਦੇ ਦਿੰਦਾ ਨਾ, ਅਜਿਹਾ ਕੁਛ ਕਰ ਲੈਂਦਾ, ਜਿਵੇਂ ਅੱਜ ਕੱਲ੍ਹ ਸਮਾਂ ਚੱਲਦਾ ਵਾ।
ਹਾਂਜੀ।
ਯਾਰ ਦੋਸਤ ਦੀ ਭੈਣ ਤੇ ਟਰਾਈਆਂ ਮਾਰਦਾ।
ਗਲਤ ਗੱਲ ਹੈ ਯਾਰ ਛੋਟੇ ਵੀਰ, ਆਪਣੇ ਮੈਂ ਦੇਖੋ ਆਪਣੀ ਤਾਂ ਸੋਚ ਇਹ ਕਹਿੰਦੀ ਆ, ਬਾਕੀ ਲੋਕਾਂ ਦੀ ਪਤਾ ਨਹੀਂ ਕੀ ਕਹਿੰਦੀ ਆ ਕੀ। ਜਿਹਦੀ ਸੋਚ ਸਹੀ ਕਹਿੰਦੀ ਆ ਉਹ ਸਹੀ ਕਰਦਾ, ਜਿਹਦੀ ਗਲਤ ਕਹਿੰਦੀ ਆ ਉਹ ਗਲਤ ਕਰਦਾ। ਗੱਲ ਇੰਨੀ ਕੁ ਹੈ ਛੋਟੇ ਵੀਰ, ਠੀਕ ਹੈ ਨਾ? ਤੇ ਫਿਰ ਤੀਜਾ ਪੈਰਾ ਲਿਖਿਆ ਸੀ ਮੈਂ, ਮੈਂ ਕਿਹਾ ਜਦੋਂ ਸੱਪ ਡੰਗ ਮਾਰੇ ਉਦੋਂ ਕੋਈ ਗੱਲ ਨਹੀਂ, ਜਦੋਂ ਯਾਰ ਡੰਗ ਮਾਰੇ ਉਹਦਾ ਕੋਈ ਹੱਲ ਨਹੀਂ। ਮੈਂ ਕਿਹਾ ਹੁੰਦੇ ਨਾ ਇਲਾਜ ਕਿਸਮਤ ਕਦੇ ਮਾੜੀ ਦੇ, ਇਹੋ ਜਿਹੇ ਯਾਰਾਂ ਨਾਲੋਂ ਕੁੱਤੇ ਪਾਲੀ ਦੇ। ਇੰਨੀ ਕੁ ਆ। ਚੌਥਾ ਪੈਰਾ ਸੀਗਾ ਲਿਖਿਆ, ਉਹ ਵੀ ਟਿਕਾ ਕੇ ਹੋਇਆ। ਉਹ ਹੁਣ ਕਾਪੀ ਵਿੱਚ ਉਹ ਲੱਭਣੀ ਪੈਣੀ ਆ ਛੋਟੇ ਵੀਰ, ਪੈਰੇ ਮੈਂ ਲਿਖ ਦਿੰਦਾ ਹੁੰਦਾ, ਮੈਂ ਭੁੱਲ ਜਾਂਦਾ ਸਿੱਧੀ ਗੱਲ।
ਅੱਛਾ ਬਾਈ, ਇੱਕ ਤੁਸੀਂ ਕੰਮ ਤੇ ਵੀ ਗੀਤ ਲਿਖਦੇ, ਜਿਵੇਂ ਪ੍ਰਵਾਸੀਆਂ ਦੀ ਗੱਲ ਕਰ ਲਈ ਆ।
ਹਾਂਜੀ ਸਰ, ਉਹ ਹੁਣ ਦੇਖੋ ਆਹ ਤੁਸੀਂ ਮੇਰੇ ਕੰਮ ਤੇ ਦੇਖ ਲਓ, ਅੱਠ ਨੌ ਬੰਦੇ ਭਈਏ ਨੇ, ਪੰਜਾਬੀ ਦੋ ਤਿੰਨ। ਉਹਨਾਂ ਨੂੰ ਵੀ ਸਟਾਰਟ ਕਰਨਾ ਪੈਂਦਾ ਸਵੇਰੇ।
ਖਾਣ ਨੂੰ ਦੇਣੇ ਪੈਂਦੇ ਨੇ। ਇਹ ਆਉਂਦੇ ਨੇ, ਲੱਗ ਜਾਂਦੇ ਨੇ। ਬੰਦਾ ਮੈਂ ਹੁਣ ਰੱਖਿਆ, 2 ਦਿਨ ਹੋਏ ਨੇ ਉਹਨੂੰ, ਉਹ 2 ਦਿਨ ਲਾਏ, ਉਹਨੂੰ ਮੈਂ ਕਿਹਾ 5 ਦਿਨ ਪੈਸੇ ਮਿਲਣਗੇ, ਉਹ ਕਹਿੰਦਾ ਜੀ ਠੀਕ ਆ, ਉਹਨੇ ਬੁਲਾਇਆ ਨਹੀਂ ਮੈਨੂੰ। ਆਪਣਾ ਪੰਜਾਬੀ ਨੇ, ਆਪਣਾ ਪੰਜਾਬੀ ਆਉਣ ਤੋਂ ਪਹਿਲਾਂ 200 ਲੈ ਲੈਂਦਾ।
ਆਪਣੇ ਪੰਜਾਬੀ ਹਾਂ। ਅੱਛਾ।
ਫਰਕ ਇੰਨਾ ਕੁ ਹੀ ਆ। ਉਹ 'ਚ ਮੈਂ ਲਿਖਿਆ ਸੀਗਾ, ਅੱਕੇ ਹੋਏ ਨੇ, ਮੈਂ ਕਿਹਾ ਉਹ ਹੁਣ ਦੇਖੋ ਆ, ਤੁਸੀਂ ਮੇਰੇ ਕੰਮ ਤੇ ਦੇਖ ਲਓ,
ਹਾਂ।
8-9 ਬੰਦੇ ਭਈਏ ਨੇ, ਪੰਜਾਬੀ 2-3।
ਹਾਂ।
ਉਹਨਾਂ ਨੂੰ ਵੀ ਸਟਾਰਟ ਕਰਨਾ ਪੈਂਦਾ ਸਵੇਰੇ, ਖਾਣ ਨੂੰ ਦੇਣੇ ਪੈਂਦੇ ਨੇ। ਇਹ ਆਉਂਦੇ ਨੇ, ਲੱਗ ਜਾਂਦੇ ਨੇ। ਬੰਦਾ ਮੈਂ ਹੁਣ ਰੱਖਿਆ, 2 ਦਿਨ ਹੋਏ ਨੇ ਉਹਨੂੰ, ਉਹ 2 ਦਿਨ ਲਾਏ, ਉਹਨੂੰ ਮੈਂ ਕਿਹਾ 5 ਦਿਨ ਪੈਸੇ ਮਿਲਣਗੇ, ਉਹ ਕਹਿੰਦਾ ਜੀ ਠੀਕ ਆ, ਉਹਨੇ ਬੁਲਾਇਆ ਨਹੀਂ ਮੈਨੂੰ। ਆਪਣਾ ਪੰਜਾਬੀ ਨੇ, ਆਪਣਾ ਪੰਜਾਬੀ ਆਉਣ ਤੋਂ ਪਹਿਲਾਂ 200 ਲੈ ਲੈਂਦਾ।
ਆਪਣੇ ਪੰਜਾਬੀ ਹਾਂ। ਅੱਛਾ।
ਫਰਕ ਇੰਨਾ ਕੁ ਹੀ ਆ। ਉਹ 'ਚ ਮੈਂ ਲਿਖਿਆ ਸੀਗਾ, ਅੱਕੇ ਹੋਏ ਨੇ, ਮੈਂ ਕਿਹਾ ਉਹ ਆਊਗਾ, ਉਹ ਆਊਗਾ, ਪੰਜਾਬ 'ਚ ਸਾਰਾ ਭਈਆ ਆਊਗਾ। ਮੈਂ ਕਿਹਾ ਚਾਰੇ ਪਾਸੇ ਭਈਏ ਹੋਣਗੇ, ਟਾਮਾ ਟਾਮਾ ਜਿਹਾ ਪੰਜਾਬੀ ਤੈਨੂੰ ਲੱਭੂ, ਭਈਆਂ ਦਾ ਪੱਕਾ ਰਾਜ ਆਊਗਾ, ਰਾਜ ਆਊਗਾ, ਥੋੜ੍ਹਾ ਜਿਹਾ ਟਾਈਮ ਲੱਗੂ, ਭਈਆਂ ਦਾ ਪੱਕਾ ਰਾਜ ਆਊਗਾ, ਕਿਉਂਕਿ ਮੈਂ ਦੇਖ ਚੁੱਕਿਆ। ਬਾਕੀ ਸੋਚਣੀ ਆਪਦੋ ਆਪਦੇ
ਹਾਂ ਬਾਈ, ਉਹ ਕਿਵੇਂ ਲੱਗਦਾ ਤੁਹਾਨੂੰ? ਤੁਸੀਂ ਕਹਿੰਦੇ ਹੋ ਰਾਜ ਆਊਗਾ, ਕਿਵੇਂ ਲੱਗਦਾ ਕਿ?
ਵੀਰੇ ਲੱਗ ਰਿਹਾ ਹੁਣ ਸਾਹਮ ਸ਼ਰੇਆਮ ਦੇਖ ਰਿਹਾ, 7 ਭਈਏ ਕਰਦੇ ਨੇ, 2 ਪੰਜਾਬੀ ਕਰਦੇ ਨੇ।
ਹੂੰ ਹੂੰ
ਪੰਜਾਬੀ ਭਈਆਂ ਨੂੰ ਜਿੱਥੇ ਲਾਤਾ ਉਹ ਕਰਕੇ ਜਾਣਗੇ, ਪੰਜਾਬੀ ਨੂੰ ਲਾ ਦੇ 18 ਵਾਰੀ ਚਾਹ ਪੀਣਗੇ, ਕੰਮ ਉੱਥੇ ਦਾ ਉੱਥੇ।
ਅੱਛਾ, ਪੰਜਾਬੀ ਕੰਮ ਨਹੀਂ ਕਰਦੇ।
ਫਰਕ ਇੰਨਾ ਕੁ ਹੈ ਛੋਟੇ ਵੀਰ, ਮੈਂ ਤਾਂ ਕਹਿੰਦਾ ਕਰੋ, ਜਜ਼ਬਾ ਰੱਖੋ ਕਰਨ ਦਾ, ਹੈ ਕਿ ਨਹੀਂ? ਜਜ਼ਬਾ ਰੱਖੋ ਕਰਨ ਦਾ, ਹੁੰਦਾ ਕੀ ਨਹੀਂਗਾ ਵੀਰੇ, ਇਹ ਤਾਂ ਗੱਲ ਕੋਲੇ ਰੱਖ ਲਾ, ਸਰਾਣੇ ਰੱਖ ਲਾ, ਐਂ ਆ।
ਬਾਈ, ਪੰਜਾਬੀਆਂ ਦੇ ਹਾਲਾਤ ਇਹੋ ਜਿਹੇ ਹੋ ਗਏ, ਕੰਮ ਕਾਰ ਤੋਂ ਭੱਜਣ ਲੱਗੇ ਪੰਜਾਬੀ।
ਯਾਰ ਕਰਦੇ ਨਹੀਂ, ਕਿਸੇ ਨੂੰ ਕਹਿਣਾ ਸਾਡੇ ਆਪਦੇ
ਠੀਕ ਆ, ਠੀਕ ਆ, ਇਸ ਲਈ
ਆਪਦੇ ਨਹੀਂ ਕਰਦੇ ਹੈਗੇ। ਬਥੇਰਾ ਕਹੀਦਾ ਕਰ ਲਓ ਪੁੱਤ ਕਰ ਲਓ, ਅਸੀਂ ਵੀ ਕਿੰਨਾ ਚਿਰ ਆ, 20 ਸਾਲਾਂ 25 ਸਾਲਾਂ, ਫੇਰ ਕੌਣ ਦਊ ਰੋਟੀਆਂ?
ਸਾਡੇ ਮੁੰਡੇ ਤਾਂ ਬਾਹਰ ਜਾਣਾ ਚਾਹੁੰਦੇ ਨੇ, ਕੈਨੇਡਾ, ਅਮਰੀਕਾ।
ਉਹ ਵੀਰੇ ਮੇਰੀ ਗੱਲ ਸੁਣ, ਕਰਨ ਵਾਲੇ ਇੱਥੇ ਬਥੇਰਾ ਕਰੀ ਜਾਂਦੇ ਨੇ। ਆਹ ਦੇਖ ਮੈਂ ਬੈਠਾ ਤੇਰੇ ਕੋਲੇ, ਉਹ ਕੁਰਸੀ ਪਈ ਆ, ਠੀਕ ਆ। ਤੈਨੂੰ ਮੈਂ ਕੀ ਕਿਹਾ ਸੀ ਫੋਨ ਦੇ ਉੱਤੇ? ਤਾਂ ਕਿਹਾ ਕੀ ਕਰਦਾ ਵਿਹਲਾ? ਮੈਂ ਕਿਹਾ ਵਿਹਲਾ ਹੀ ਆ ਛੋਟੇ ਵੀਰ, ਆਹ ਪੱਖਾ ਲੱਗਿਆ, ਕੁਰਸੀ ਲਈ ਆ, ਬੈਠੇ ਆ, 25 ਸਾਲ ਲਾਏ ਨੇ ਕੁਰਸੀ ਤੇ ਤਾਂ ਬੈਠੇ ਆ। ਜ਼ਿੰਦਗੀ ਜੀਨੇ ਆ, ਵਧੀਆ ਜੀਨੇ ਆ। ਉਹੀ ਜਵਾਕਾਂ ਨੂੰ ਕਹਿੰਦੇ ਆ ਆਪਦੀ ਜ਼ਿੰਦਗੀ ਕੁਰਸੀ ਤੇ ਬਹਿ ਕੇ ਜੋ ਵਧੀਆ ਰੱਖੇ ਜਿਓ, ਬਹਿ ਕੇ ਸਵਾਦ ਲਓ ਜ਼ਿੰਦਗੀ ਦਾ।
ਲੱਗਦਾ ਪੰਜਾਬੀ ਨਸ਼ੇ ਵੀ ਬਹੁਤ ਕਰਨ ਲੱਗ ਗਏ।
ਬਾਈ ਜੀ ਨਸ਼ਾ ਤੁਹਾਨੂੰ ਸ਼ਰੇਆਮ ਦਿਖ ਰਿਹਾ। ਇੱਕ ਨਸ਼ੇ ਤੇ ਵੀ ਮੈਂ ਗਾਣਾ ਲਿਖਿਆ ਸੀਗਾ, ਉਹ ਵੀ ਤੁਹਾਨੂੰ ਮੈਂ ਦਊਂਗਾ। ਮੈਂ ਕਿਹਾ ਨਸ਼ਾ ਆਇਆ ਕੌਣ ਲਿਆਇਆ ਹੈ, ਫਿਰ ਮੈਂ ਗਾਣਾ ਉਹਦੇ ਪਹਿਲਾਂ ਲਿਖਦਾ ਸੀਗਾ, ਮੈਂ ਕਿਹਾ ਨਸ਼ਾ ਆਇਆ ਕੌਣ ਲਿਆਇਆ, ਮੈਂ ਕਿਹਾ ਚਾਰੇ ਪਾਸੇ ਦੇਖ ਬੜਾ ਮੇਰਾ ਮਨ ਜਿਹਾ ਡਰਦਾ, ਜਦੋਂ ਕਿਸੇ ਦਾ ਪੁੱਤ ਗੱਭਰੂ ਨਸ਼ਾ ਕਰਕੇ ਮਰਦਾ।
ਓ ਸਹੀ ਆ।
ਹਾਂ, ਗੱਲ ਇਹ ਆ।
ਠੀਕ ਆ।
ਬਾਕੀ ਜੋ ਪਰਮਾਤਮਾ ਲਿਖਾਈ।
ਕਿਹੜੇ ਸਿੰਗਰ ਨੂੰ ਮੰਨਦੇ ਹੋ ਤੁਸੀਂ ਵਧੀਆ?
ਵੀਰੇ ਯਾਰ ਮੈਂ ਅਸਲ ਵਿੱਚ ਨਾ ਗੁਰਦਾਸ ਮਾਨ ਦੇ ਗਾਣੇ ਸੁਣਦਾ ਵਾਂ, ਸਿੱਧੂ ਮੂਸੇਵਾਲੇ ਦੇ ਵੀ ਸੁਣਦਾ। ਮਤਲਬ ਜਿਹੜੇ ਗੁਰਦਾਸ ਮਾਨ ਦੇ ਗਾਣੇ ਨੇ ਉਹਦੇ ਵਿੱਚ ਇੱਕ ਉਹਨੇ ਲੇਖ ਲਿਖੀ ਸੀ, ਉਹ ਕਹਿੰਦਾ ਮਾੜੇ ਬੰਦੇ ਵਿੱਚ ਵੀ ਗੁਣ ਕੋਈ ਚੰਗਾ ਹੋਵੇਗਾ।
ਹਾਂ।
ਹੈਂ?
ਸਹੀ ਆ।
ਉਹ ਮੈਂ ਲਿਖਿਆ ਯਾਨੀ ਕਿ ਉਹ ਫਿਰ ਉਹ ਮੈਨੂੰ ਇੰਨਾ ਪਹਿਰਾ ਨਹੀਂ ਆਉਂਦਾ, ਮਤਲਬ ਉਹਦਾ ਉਹ ਸੁਣਦਾ ਮੈਂ ਬਹੁਤਾ ਵਧੀਆ ਦਿਮਾਗ 'ਚ ਨਹੀਂ ਵੜਦਾ। ਉਹਦੇ ਵਿੱਚ ਕਹਿੰਦਾ ਫਿਰ ਕਹਿੰਦਾ ਜਿਉਂ ਹੁੰਦਾ ਗੁਣਕਾਰੀ ਬਦਬੂ ਲਸਣ ਦੀ ਗੰਦੀ ਦਾ।
ਉਹ ਕਹਿੰਦਾ ਜਿਹੜੀ ਲਸਣ ਦੀ ਗੰਦੀ ਤੇ ਨਾ ਬਦਬੂ ਆ, ਉਹਦੇ ਵਰਗੀ ਰੀਸ ਨਹੀਂ ਗੀ। ਬਸ।
ਠੀਕ ਆ। ਕਿਸੇ ਸਿੰਗਰ ਨੂੰ ਮਿਲੇ ਹੋ ਫਿਰ ਬਾਈ?
ਬਾਕੀ ਬਾਈ ਜੀ ਮਿਲੇ ਕਿਸੇ ਨੂੰ ਨਹੀਂ ਗੇ। ਉਹ ਹੈਗੇ ਨੇ ਮੁੰਡੇ ਯਾਰ ਦੋਸਤ ਇੱਕ ਦੋ, ਕਹਿ ਦਿੰਦੇ ਨੇ ਯਾਰ ਗਾਣਾ ਭੇਜ ਦੇ, ਜਦ ਮੈਂ ਗਾਣਾ ਭੇਜ ਦਿੰਦਾ ਤੇ ਮੈਨੂੰ ਆਵਾਜ਼ ਉਹਨਾਂ ਦੀ ਮਤਲਬ ਦਮ ਜਿਹਾ ਨਹੀਂ ਲੱਗਦਾ ਆਵਾਜ਼।